ਖਾਲਸਾ ਜੀ, ਸਿੱਖ ਇੱਕ ਕੌਮ ਹੈ, ਇੱਕ ਕੌਮ। ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਦੋ ਸੌ ਚਾਲੀ ਕੁ ਸਾਲ ਦੇ ਸਮੇਂ ਦੇ ਵਿੱਚ ਸੱਚੇ ਪਾਤਸ਼ਾਹ ਨੇ ਸਾਨੂੰ ਹਰ ਪੱਖ ਤੋਂ ਮਜ਼ਬੂਤ ਕੀਤਾ ਹੈ। ਜਿਹੜੇ ਇਹ ਸਾਨੂੰ ਸਿੱਖਿਆ ਦਿੰਦੇ ਹਨ ਹਿੰਦੂਆਂ ਦੇ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਹੈ, ਖਾਲਸਾ ਜੀ ਬਿਲਕੁਲ ਝੂਠ ਬੋਲਦੇ ਨੇ, ਕੁਫਰ ਤੋਲਦੇ ਨੇ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਖਾਲਸਾ ਜੀ, ਸਾਡਾ ਕੋਈ ਵੀ ਰਿਲੇਸ਼ਨ, ਸੰਬੰਧ ਨਹੀਂ ਰਲਦਾ ਹਿੰਦੂਆਂ ਦੇ ਨਾਲ। ਸਾਡੇ ਇਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਹਦੀ ਅਸੀਂ ਪੂਜਾ ਕਰਦੇ ਹਾਂ, ਸ੍ਰੀ ਅਕਾਲ ਪੁਰਖ ਦੇ ਅਸੀਂ ਪੂਜਕ ਹਾਂ। ਇਹ ਬ੍ਰਾਹਮਣ ਪਤਾ ਨਹੀਂ ਇਹਨਾਂ ਦੇ ਵੇਦ, ਸ਼ਾਸਤਰ, ਸਿਮਰਤੀਆਂ ਕਿਹਨੂੰ ਕਿਹਨੂੰ ਪੂਜਦੇ। ਕੋਈ ਸੰਧੂਰ ਭੁੱਕਦਾ ਫਿਰਦਾ ਹਨੂਮਾਨ ਨੂੰ, ਕੋਈ ਪਿੱਪਲਾਂ ਨੂੰ ਪਾਣੀ ਪਾਉਂਦਾ, ਕੋਈ ਕਿੱਕਰਾਂ ਨੂੰ ਪਾਉਂਦਾ ਹੈ, ਕੋਈ ਕੋਈ ਕਰਮ, ਕੋਈ ਵਿਸ਼ਨੂੰ ਦੀ ਪੂਜਾ ਕਰਦਾ ਹੈ, ਕੋਈ ਸ਼ਿਵਲਿੰਗ ਦੀ ਪੂਜਾ ਕਰਦਾ ਹੈ। ਖਾਲਸਾ ਜੀ, ਸਾਡੇ ਪੂਜਾ ਇਸ਼ਟ ਵੱਖਰਾ, ਪੂਜਾ ਅਸਥਾਨ ਤੀਰਥ ਵੱਖਰੇ। ਸਿੱਖਾਂ ਦਾ ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਹਾਤੇ ਪਊਆ ਹੰਸ ਹੋਵੈ, ਰਾਮਦਾਸ ਸਰੋਵਰ ਨਹਾਤੇ ਜਿਤ ਉਤਰੇ ਪਾਪ ਕਮਾਤੇ। ਤੇ ਇਹਨਾਂ ਦਾ ਗੰਗਾ, ਗਿਆ, ਪ੍ਰਯਾਗ, ਪਤਾ ਹੀ ਨਹੀਂ ਕਿੰਨੇ ਕੁ ਤੀਰਥ ਤੇ ਕੀ ਕੀ ਇਹਨਾਂ ਦੀ ਹੈ। ਸਾਡਾ ਇਹਨਾਂ ਨਾਲ ਕੋਈ ਸੱਭਿਆਚਾਰ ਪੱਖ ਤੋਂ, ਧਾਰਮਿਕ ਪੱਖ ਤੋਂ ਜਾਂ ਇਸੇ ਪ੍ਰਕਾਰ ਸਾਡਾ ਕੋਈ ਵੀ ਸੰਸਕਾਰ ਇਹਨਾਂ ਦੇ ਨਾਲ ਨਹੀਂ ਰਲਦਾ।